ਜੇ ਸੁਰਤ ਵਿੱਚ ਵੜ ਜਾਣ ਬੇੜਾ ਗਰਕ ਹੋ ਜਾਂਦਾ। ਜਿਵੇਂ ਹੁਣ ਵੇਖੋ ਨਾ ਪਿਆਰਿਓ, ਆਪਾਂ ਸਾਰੇ ਗੱਡੀ 'ਚ ਬਹਿ ਕੇ ਆਏ ਆ, ਪਰ ਗੱਡੀ ਸਾਡੀ ਸੁਰਤ ਵਿੱਚ ਨਾ ਨਾ ਵੜੇ। ਆਪਾਂ ਗੱਡੀ 'ਚ ਬੈਠੋ, ਗੱਡੀ ਸਾਡੀ ਸੁਰਤ 'ਚ ਨਾ ਵੜੇ। ਆਪਾਂ ਘਰ 'ਚ ਰਿਹਾ ਕਰੋ, ਵੱਡਾ ਘਰ ਬਣਾਓ, ਪਰ ਘਰ ਨੂੰ ਆਪਣੀ ਸੁਰਤ 'ਚ ਨਾ ਵੜਨ ਦਿਓ। ਜਿਵੇਂ ਹੁਣ ਇੰਨਾ ਸਮਝੋ ਵੀ ਪਾਣੀ ਹੈ ਜਿਹੜਾ, ਬੇੜੀ ਨੂੰ ਪਾਣੀ ਦੇ ਵਿੱਚ ਚਲਾਓ, ਬੇੜੀ ਵਿੱਚ ਪਾਣੀ ਨਾ ਪੈਣ ਦਿਓ, ਫਿਰ ਡੁੱਬ ਜੂ। ਬੇੜੀ ਦੇ ਵਿੱਚ ਜੇ ਪਾਣੀ ਪੈ ਗਿਆ ਤੇ ਬਸ ਡੁੱਬ ਗਏ। ਇਸੇ ਤਰ੍ਹਾਂ ਆਪਾਂ ਘਰ 'ਚ ਰਹਿਣਾ, ਪਰ ਘਰ ਨੂੰ ਸੁਰਤ ਵਿੱਚ ਵੜਨ ਨਹੀਂ ਦੇਣਾ। ਆਪਾਂ ਜ਼ਮੀਨ 'ਚ ਰਹਿਣਾ, ਪਰ ਜ਼ਮੀਨ ਨੂੰ ਸੁਰਤ 'ਚ ਨਹੀਂ ਵੜਨ ਦੇਣਾ। ਆਪਾਂ ਗੱਡੀ 'ਚ ਰਹਿਣਾ, ਪਰ ਗੱਡੀ ਸੁਰਤ 'ਚ। ਹੁਣ ਜਿਹੜੇ ਬੰਦੇ ਦੀ ਕੋਠੀ ਸੁਰਤ ਵਿੱਚ ਵੜੀ ਹੋਵੇ, ਇੱਕ ਤੇ ਹੈ ਨਾ ਵੀ ਕੋਠੀ 'ਚ ਰਵੇ, ਜਿਹੜੇ ਬੰਦੇ ਦੀ ਕੋਠੀ ਸੁਰਤ 'ਚ ਚੜ ਜੇ, ਫਿਰ ਉਹ ਹੰਕਾਰਿਆ ਹੋਇਆ ਐ ਥੋੜਾ ਬੈਠੂ ਆ ਕੇ, ਯਾਰ ਐਡੀ ਜ਼ਮੀਨ, ਇੰਨੀ ਕੋਠੀ ਸਾਡੀ, ਐਡੀ ਪ੍ਰਾਪਰਟੀ, ਮੈਂ ਕੋਈ ਆਮ ਬੰਦਾ? ਉਹਦੀ ਸੁਰਤ 'ਚ ਚੜ ਗਈ। ਕੋਠੀਆਂ ਮਾੜੀਆਂ ਨਹੀਂ, ਅਸੀਂ ਕੋਠੀ 'ਚ ਰਹੀਏ, ਪਰ ਕੋਠੀ ਸਾਡੀ ਸੁਰਤ 'ਚ ਨਾ ਰਵੇ। ਇਸੇ ਕਰਕੇ ਗੁਰੂ ਜੀ ਕਹਿੰਦੇ ਐ, ਕਰਨਾ ਸਾਰਾ ਕੁਝ ਹੈ, ਇਦਾਂ ਹੀ ਕਰਦੇ ਫਿਰੀਏ, ਪਰ ਵੇਖੋ ਤੇ ਸਹੀ, ਜਿਵੇਂ ਬਚਨ ਆਉਂਦਾ ਭਗਤ ਜੀ ਦਾ, ਮਾਟੀ ਕੋ ਪੂਤਰਾ ਕੈਸੇ। ਉਹ ਕਹਿੰਦੇ ਵੇਖੋ ਕਿਵੇਂ ਕਿਵੇਂ ਇਹ ਪੁਤਲਾ। ਪੜਿਓ ਜਰਾ ਆ ਸ਼ਬਦ ਬੜੇ ਪਿਆਰ ਨਾਲ, ਨਾਲ ਗਾਇਓ ਵੀ, ਨਾਲ ਨਾਲ ਗਾਇਓ ਵੀ ਤੇ ਨਾਲ ਨਾਲ ਸਮਝਿਓ ਵੀ।
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ,
ਪੜੋ, ਮਾਟੀ ਕੋ
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ।
ਮਿੱਟੀ ਦਾ ਪੁਤਲਾ ਹੈ, ਕਹਿੰਦੇ ਪੁਤਲਾ ਮਿੱਟੀ ਦਾ ਹੀ ਪੁਤਲਾ ਹੈ ਜੀ। ਆ ਜਿੱਦੇ ਜਾਨ ਨਿਕਲ ਗਈ, ਹੁਣ ਵੇਖਿਓ।